ਮਾਨਯੋਗ ਡੀਜੀਪੀ ਪੰਜਾਬ ਅਤੇ ਆਈਜੀਪੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਕ੍ਰਿਮੀਨਲਸ, ਗੈਂਗਸਟਰਸ ਅਤੇ ਸਮਾਜ ਵਿਰੋਧੀ ਸ਼ਰਾਰਤੀ ਅਨਸਰ ਜਿਹੜੇ ਹੈਗੇ, ਉਹਨਾਂ ਖਿਲਾਫ ਅਸੀਂ ਇੱਕ ਸਸਟੇਨਡ ਮੁਹਿੰਮ ਚਲਾਈ ਹੋਈ ਹੈ ਬੜੀ ਸਰਗਰਮੀ ਨਾਲ। ਉਸ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਸਫਲਤਾ ਉਦੋਂ ਮਿਲੀ ਜਦੋਂ 6 ਜੂਨ ਨੂੰ ਸਿੱਧੂ ਫਾਈਨੈਂਸ ਕੰਪਨੀ ਜਿਹੜੀ ਰਾਜਪੁਰਾ 'ਚ ਹੈਗੀ ਆ ਅਤੇ ਉਹਦਾ ਮਾਲਿਕ ਜਿਹੜਾ ਸਰਬਜੀਤ ਸਿੰਘ ਆ, ਉਹਦੀ ਫਾਈਨੈਂਸ ਦੀ ਸ਼ਾਪ 'ਤੇ ਤਿੰਨ ਚਾਰ ਅਣਪਛਾਤੇ ਬੰਦਿਆਂ ਨੇ ਫਾਇਰਿੰਗ ਕੀਤੀ ਸੀ ਅੰਨ੍ਹੇਵਾਹ ਐਂਡ ਉੱਥੋਂ ਫਰਾਰ ਹੋ ਗਏ ਸੀ। ਉਸ ਤੋਂ ਬਾਅਦ SP investigation Harbir Singh Atwal, DSP investigation Sukhamrit Singh Randhawa ਅਤੇ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਸ਼ਮਿੰਦਰ ਸਿੰਘ ਦੀ ਜਿਹੜੀ ਟੀਮਾਂ ਨੇ, ਉਹ ਇਹ ਟੀਮਾਂ ਇਹਨਾਂ ਦੋਸ਼ੀਆਂ ਦੇ ਪਿੱਛੇ ਬੜੀ ਸਰਗਰਮੀ ਨਾਲ ਲੱਗ ਗਈਆਂ ਸੀ। ਅੱਜ ਅਸੀਂ ਤਿੰਨ ਦੋਸ਼ੀ ਉਸ ਵਾਰਦਾਤ 'ਚ ਅਰੈਸਟ ਕੀਤੇ, ਜਿਨ੍ਹਾਂ ਦਾ ਨਾਂ ਆਕਾਸ਼ਦੀਪ, ਰੋਹਿਤ ਅਤੇ ਦਮਨਪ੍ਰੀਤ ਉਰਫ ਦਮੀ ਹੈਗਾ। ਇਹ ਤਿੰਨੇ ਬੰਦਿਆਂ ਤੋਂ ਜਿਹੜੇ ਫਾਇਰਿੰਗ ਕਰਨ ਲਈ ਦੋਨੇ ਇਹਨਾਂ ਨੇ ਵੈਪਨ ਯੂਜ਼ ਕੀਤੇ ਸੀ, ਇਹੀ ਦੋਨੇ ਵੈਪਨ ਵੀ ਰਿਕਵਰ ਹੋ ਗਏ, ਇੱਕ ਮੋਟਰਸਾਈਕਲ ਵੀ ਰਿਕਵਰ ਹੋ ਗਿਆ। ਵੇਖਣ ਵਾਲੀ ਗੱਲ ਇਹ ਹੈ ਕਿ ਬਹੁਤ ਹੀ ਛੋਟੀ ਉਮਰ ਦੇ ਨੌਜਵਾਨ ਨੇ, 19-20 ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ, ਕੋਈ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਵੀ ਨਹੀਂ ਹੈਗਾ। ਐਂਡ ਵਜ੍ਹਾ ਰੰਜਿਸ਼ ਇਹ ਆ ਕਿ ਜਿਹੜਾ ਸਰਬਜੀਤ ਸਿੰਘ ਆ, ਸਿੱਧੂ ਫਾਈਨੈਂਸ ਦਾ ਮਾਲਿਕ, ਉਹਦੇ ਬ੍ਰਦਰ ਮੋਹਨ ਸਿੰਘ ਦੀ ਗੁਰਵਿੰਦਰ ਸਿੰਘ ਗੋਰੀ ਵਾਸੀ ਪਿਲੱਖਣੀ ਜਿਹੜਾ ਪਿੰਡ ਆ, ਉਹਨਾਂ ਨੇ 2018 ਚ ਕਤਲ ਕਰਤਾ ਸੀ ਇੱਕ ਪੈਟਰੋਲ ਪੰਪ ਤੇ। ਉਹ ਕਤਲ ਹੁਣ ਕੋਰਟ 'ਚ ਅੰਡਰ ਟਰਾਇਲ ਆ। ਉਸ ਰੰਜਿਸ਼ 'ਚ ਇਹਨਾਂ ਨੇ ਦੁਬਾਰੇ ਸਰਬਜੀਤ ਸਿੰਘ ਤੇ ਇਹ ਫਾਇਰਿੰਗ ਕਰਵਾਈ ਜਿਹੜੀ ਗੁਰਵਿੰਦਰ ਸਿੰਘ ਗੋਰੀ ਨੇ, ਤੇ ਉਹਦੇ 'ਚ ਤਿੰਨੇ ਮੁੰਡੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ, ਉਹ ਅਸੀਂ ਅਰੈਸਟ ਕਰ ਲਏ ਆ। ਭਾਈ ਨਾਲ ਤਫਤੀਸ਼ ਕਰ ਰਹੇ ਹਾਂ। ਸਾਨੂੰ ਉਮੀਦ ਹੈਗੀ ਆ ਕਿ ਹੋਰ ਵੀ ਅਰੈਸਟ ਇਸ ਮੋਡਿਊਲ 'ਚ ਅਸੀਂ ਕਰਾਂਗੇ। Thank you.
ਇਹਨਾਂ ਦਾ ਮਕਸਦ ਸਿਰਫ ਫਾਇਰਿੰਗ ਕਰਨਾ ਸੀ ਜਾਂ ਕਤਲ ਦੀ ਨੀਅਤ ਨਾਲ ਆਇਆ?
ਦੇਖੋ, ਸੈਵਨ ਆਪਾਂ ਕਹਿ ਸਕਦੇ ਹਾਂ ਕਿ ਪ੍ਰੈਜ਼ੈਂਸ ਆਫ ਮਾਈਂਡ ਹੋਣੀ ਉਸ ਬੰਦੇ 'ਚ, ਜਦੋਂ ਅੰਨ੍ਹੇਵਾਹ ਫਾਇਰਿੰਗ ਹੋਈ ਤੇ ਉਹ ਕਿਤੇ ਲੁਕ ਛਿਪ ਗਿਆ, ਬਟ ਅਦਰਵਾਈਜ਼ ਉਹਨਾਂ ਦਾ ਮਕਸਦ ਤੇ ਇਹੀ ਸੀ ਕਿ ਉਹਨੂੰ ਐਲੀਮੀਨੇਟ ਕੀਤਾ ਜਾਵੇ, ਉਹਨੂੰ ਕਤਲ ਕੀਤਾ ਜਾਵੇ।
ਸਰ, ਵੈਪਨ ਲਾਇਸੈਂਸੀ ਸੀ ਜਾਂ ਕਿਵੇਂ ਸੀ?
ਇਹ ਗੁਰੀ ਗੁਰੀ ਪੀਓ ਹੈ ਜੀ ਇਸ 'ਚ?
ਇਹ ਵੈਪਨ ਬੜੀ ਵਧੀਆ ਕੁਆਲਿਟੀ ਨੇ ਜੀ, ਕੋਈ ਲਾਇਸੈਂਸੀ ਵੈਪਨ ਨਹੀਂ ਹੈਗਾ, ਇਹ ਇਲੀਗਲੀ ਪ੍ਰੋਕਿਉਰਡ ਵੈਪਨ ਨੇ। ਐਂਡ ਬੜੀ ਛੋਟੀ ਉਮਰ ਦੇ ਮੁੰਡਿਆਂ ਨੇ ਤਾਬੜਤੋੜ ਅੰਨ੍ਹੇਵਾਹ ਫਾਇਰਿੰਗ ਕੀਤੀ ਸੀ। ਐਂਡ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਕਿ ਇਹ ਤਿੰਨੇ ਮੁੰਡਿਆਂ ਦਾ ਕੋਈ ਕ੍ਰਿਮੀਨਲ ਪਿਛੋਕੜ ਨਹੀਂ ਹੈਗਾ, ਛੋਟੀ ਉਮਰ ਦੇ ਮੁੰਡੇ ਆ, 12ਵੀਂ ਪਾਸ ਮੁੰਡੇ ਆ, ਪਰ ਇੰਨੀ ਵੱਡੀ ਵਾਰਦਾਤ ਨੂੰ, ਇਰਾਦਾ ਕਤਲ ਨੂੰ ਅੰਜਾਮ ਦੇਣਾ ਐਂਡ ਮਕਸਦ ਇਹਨਾਂ ਦਾ ਇਹੀ ਸੀ ਕਿ ਗੁਰਵਿੰਦਰ ਸਿੰਘ ਜਿਹੜਾ ਗੁਰੀ ਆ, ਉਹਦੇ ਕਹੇ ਤੇ ਉਹ ਸਿੱਧੂ ਫਾਈਨੈਂਸ ਵਾਲੇ ਸਰਬਜੀਤ ਸਿੰਘ ਨੂੰ ਐਲੀਮੀਨੇਟ ਕੀਤਾ।
ਸਾਰੇ ਹਾਇਰ ਕੀਤੇ ਗਏ ਸੀ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਵਿਸ਼ਾ ਜੀ, ਇਹਨਾਂ ਦਾ ਕੋਈ ਨਾ ਕੋਈ ਲਿੰਕ ਹੈਗਾ ਆਪਸ 'ਚ।
ਤੇ ਸਰ, ਜਿਹੜੇ ਵਿਦੇਸ਼ 'ਚ ਬੰਦੇ ਬੈਠੇ ਨੇ, ਉਹਨਾਂ ਦਾ ਕੀ ਰੋਲ ਸੀ?
ਵਿਦੇਸ਼ 'ਚ ਕਿਹੜੇ ਬੰਦੇ ਜੀ?
ਆਹ ਜਿਹੜਾ ਗੁਰੀ ਕੀ ਹੈ ਜੀ? ਗੁਰੀ ਪੀਓ ਹੈ ਜੀ?
ਹਾਂ, ਇਹਦੇ ਇਸ਼ਾਰਿਆਂ ਤੇ ਸਾਰੀ ਵਾਰਦਾਤ ਹੋਈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹਦੀ ਉਸ ਬੰਦੇ ਨਾਲ ਨਿੱਜੀ ਰੰਜਿਸ਼ ਹੈਗੀ ਤੇ ਇਹਨੇ ਵਿਦੇਸ਼ 'ਚ ਬੈਠੇ ਜਿਹੜਾ ਇਹ ਕੰਮ ਜਿਹੜਾ ਆ, ਇਹ ਤਿੰਨੇ ਮੁੰਡਿਆਂ ਦੇ ਥਰੂ ਕਰਵਾਇਆ।